ਪਟਿਆਲਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਇੱਕ ਸ਼ਖਸ ਦੇ ਵੱਲੋਂ ਅਜਿਹੀ ਹਰਕਤ ਕੀਤੀ ਗਈ ਕਿ ਉਸ ਤੋਂ ਬਾਅਦ ਮੌਕੇ ਤੇ ਹੀ ਹੰਗਾਮਾ ਮਚ ਗਿਆ। ਦਰਅਸਲ ਇੱਕ ਕੇਸ ਦੀ ਸੁਣਵਾਈ ਚੱਲ ਰਹੀ ਸੀ, ਜਿਸ ਦਰਮਿਆਨ ਜੱਜ ਦੇ ਵੱਲੋਂ ਸੁਣਵਾਈ ਕੀਤੀ ਜਾ ਰਹੀ ਸੀ ਤੇ ਨਿਹੰਗ ਦੇ ਵੱਲੋਂ ਉਹਨਾਂ ਦੇ ਸਾਹਮਣੇ ਕਿਰਪਾਨ ਜੋ ਹੈ ਲਹਿਰਾਉਣ ਦੀ ਕੋਸ਼ਿਸ਼ ਕੀਤੀ ਗਈ। ਅਜਿਹੇ ਦੇ ਵਿੱਚ ਮੌਕੇ ਉਤੇ ਜੋ ਲੋਕ ਮੌਜੂਦ ਹੁੰਦੇ ਨੇ, ਜੋ ਅਧਿਕਾਰੀ ਮੌਜੂਦ ਹੁੰਦੇ ਨੇ, ਉਹਨਾਂ ਦੀ ਮੁਸਤੈਦੀ ਦੇ ਨਾਲ ਨਿਹੰਗ ਸਿੰਘ ਨੂੰ ਫੜ ਲਿਆ ਜਾਂਦਾ ਹੈ। ਉਸ ਤੋਂ ਬਾਅਦ ਮੌਕੇ ਤੇ ਉਸ ਨੂੰ ਲੈ ਕੇ ਜਾਇਆ ਜਾਂਦਾ ਹੈ। ਤਾਂ ਇਸ ਦੇ ਮਾਮਲੇ ਦੇ ਵਿੱਚ ਹੀ ਕਾਰਵਾਈ ਵੀ ਕੀਤੀ ਗਈ ਹੈਗੀ। ਮੌਕੇ ਤੇ ਮੌਜੂਦ ਪੁਲਿਸ ਮੁਲਾਜ਼ਮ ਜਿਹੜੇ ਨੇ, ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਤਾਂ ਇਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ ਕਿ ਜੋ ਇਹ ਨਿਹੰਗ ਸਿੰਘ ਹੈ, ਅੰਦਰ ਕਿਵੇਂ ਆਇਆ, ਕਿਉਂਕਿ ਇਸ ਦੀ ਕੋਈ ਪੇਸ਼ੀ ਨਹੀਂ ਸੀ, ਤਾਂ ਅੰਦਰ ਵੜਨ ਤੋਂ ਪਹਿਲਾਂ ਜਾਂਚ ਪੜਤਾਲ ਕਿਉਂ ਨਹੀਂ ਕੀਤੀ ਗਈ। ਹਾਲਾਂਕਿ ਇਸ ਦੇ ਵਿੱਚ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜੋ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਜਿਸ ਵਿਅਕਤੀ ਨੂੰ ਫੜਿਆ ਗਿਆ ਹੈਗਾ, ਉਹ ਦਿਮਾਗੀ ਤੌਰ ਤੇ ਪਰੇਸ਼ਾਨ ਦੱਸਿਆ ਜਾ ਰਿਹਾ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਦੋਂ ਉਹ ਅਦਾਲਤ ਦੇ ਵਿੱਚ ਆਇਆ ਸੀ ਤਾਂ ਉਸ ਦੇ ਕੋਲ ਜੋ ਸ੍ਰੀ ਸਾਹਿਬ ਹੈ ਵੱਡੀ ਵਾਲੀ ਵੀ ਸੀਗੀ, ਜੋ ਕਿ ਨਿਕਲਵਾ ਦਿੱਤੀ ਗਈ ਸੀ। ਅਜਿਹੇ ਦੇ ਵਿੱਚ ਉਹ ਅੰਦਰ ਜਾਂਦਾ ਹੈਗਾ, ਜਿਸ ਤੋਂ ਬਾਅਦ ਉਸ ਦੇ ਵੱਲੋਂ ਇਸ ਹਰਕਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਇਸ ਮਾਮਲੇ ਦੇ ਵਿੱਚ ਕਾਰਵਾਈ ਵੀ ਜਿਹੜੀ ਹੈਗੀ ਕੀਤੀ ਗਈ ਹੈਗੀ। ਅਣਗਹਿਲੀ ਵੀ ਜੋ ਹੈ ਇਸ ਮਾਮਲੇ ਦੇ ਵਿੱਚ ਨਜ਼ਰ ਆਈ ਹੈ, ਜਿਸ ਤੋਂ ਬਾਅਦ ਵੱਡਾ ਇਸ ਦੇ ਵਿੱਚ ਐਕਸ਼ਨ ਹੋਇਆ। ਪਟਿਆਲਾ ਦੀ ਖਬਰ ਹੈਗੀ ਆ, ਜਿੱਥੇ ਅਦਾਲਤ ਦੇ ਵਿੱਚ ਜੱਜ ਦੇ ਸਾਹਮਣੇ ਨਿਹੰਗ ਦੇ ਵੱਲੋਂ ਕਿਰਪਾਨ ਜੋ ਹੈ ਲਹਿਰਾਈ ਗਈ ਸੀ। ਅਜਿਹੇ ਦੇ ਵਿੱਚ ਸੁਰੱਖਿਆ ਮੁਲਾਜ਼ਮ ਨੂੰ ਮੁਅੱਤਲ ਕਰਕੇ ਉਸ ਦੇ ਖਿਲਾਫ ਵਿਭਾਗੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਸਤਨਾਮ ਸਿੰਘ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਗੋਬਿੰਦ ਨਗਰ ਨਿਵਾਸੀ ਗੁਰਪਾਲ ਸਿੰਘ ਜੋ ਹੈ ਬੀਤੇ ਦਿਨ ਜ਼ਿਲ੍ਹਾ ਅਦਾਲਤ ਦੇ ਵਿੱਚ ਆਇਆ ਸੀ। ਅਦਾਲਤ ਦੇ ਵਿੱਚ ਦਾਖਲ ਹੋਣ ਲੱਗਿਆਂ ਗੇਟ ਤੇ ਤੈਨਾਤ ਸੁਰੱਖਿਆ ਮੁਲਾਜ਼ਮਾਂ ਦੇ ਵੱਲੋਂ ਇਸ ਦੀ ਤਲਾਸ਼ੀ ਵੀ ਲਈ ਗਈ ਸੀ ਅਤੇ ਇਸ ਦੇ ਹੱਥ ਦੇ ਵਿੱਚ ਮੌਜੂਦ ਵੱਡੀ ਕਿਰਪਾਨ ਜੋ ਹੈਗੀ ਆ ਉਤਰਵਾ ਲਈ ਗਈ ਸੀ। ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਫੜੇ ਗਏ ਇਸ ਵਿਅਕਤੀ ਦਾ ਨਾਮ ਗੁਰਪਾਲ ਸਿੰਘ ਦੱਸਿਆ ਜਾ ਰਿਹਾ, ਜੋ ਕਿ ਤ੍ਰਿਪੜੀ ਦੱਸਿਆ ਜਾ ਰਿਹਾ ਕਿ ਉੱਥੇ ਦਾ ਰਹਿਣ ਵਾਲਾ ਹੈਗਾ ਆ, ਜੋ ਦਿਮਾਗੀ ਤੌਰ ਤੇ ਪਰੇਸ਼ਾਨ ਚੱਲ ਰਿਹਾ ਸੀ ਅਤੇ ਇਸ ਦਾ ਕੋਈ ਵੀ ਕ੍ਰਿਮੀਨਲ ਪਿਛੋਕੜ ਸਾਹਮਣੇ ਹੁਣ ਤੱਕ ਨਹੀਂ ਆਇਆ। ਮੇਜ਼ ਉੱਪਰ ਚੜ੍ਹ ਕੇ ਸ਼੍ਰੀ ਸਾਹਿਬ ਕੱਢਣ ਵਾਲੇ ਨਿਹੰਗ ਸਿੰਘ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਮੌਕੇ ਤੇ ਹੀ ਲੈ ਲਿਆ ਸੀਗਾ। ਫਿਲਹਾਲ ਮੁਲਜ਼ਮ ਜੋ ਹੈ ਨਿਹੰਗ ਸਿੰਘ ਨੂੰ ਅੱਜ ਮਾਣਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਉਸ ਦਾ ਰਿਮਾਂਡ ਜੋ ਹੈ ਹਾਸਲ ਕਰਕੇ ਜਿਹੜੀ ਕਾਰਵਾਈ ਹੈ ਉਹ ਕੀਤੇ ਜਾਣ ਦੀ ਗੱਲ ਜੋ ਹੈ ਕਹੀ ਜਾ ਰਹੀ ਹੈ। ਤਾਂ ਡੀਐਸਪੀ ਸਤਨਾਮ ਸਿੰਘ ਜੋ ਨੇ, ਉਹਨਾਂ ਦੇ ਵੱਲੋਂ ਜਾਣਕਾਰੀ ਵੀ ਦਿੱਤੀ ਗਈ ਹੈਗੀ ਕਿ ਦਿਮਾਗੀ ਤੌਰ ਤੇ ਇਹ ਠੀਕ ਨਹੀਂ ਸੀਗਾ। ਅਦਾਲਤ ਦੀ ਸੁਰੱਖਿਆ ਸੰਬੰਧੀ ਕੀਤੇ ਗਏ ਨਿਰੀਖਣ ਦੌਰਾਨ ਸਾਹਮਣੇ ਇਹ ਵੀ ਆਇਆ ਕਿ ਕੱਲ ਮੌਜੂਦ ਸੁਰੱਖਿਆ ਮੁਲਾਜ਼ਮ ਦੇ ਵੱਲੋਂ ਗੁਰਪਾਲ ਸਿੰਘ ਨੂੰ ਅਦਾਲਤ ਦੇ ਵਿੱਚ ਦਾਖਲ ਹੋਣ ਤੋਂ ਪਹਿਲਾਂ ਉਸ ਦੀ ਜੱਜ ਕੋਲ ਪੇਸ਼ੀ ਹੋਣ ਜਾਂ ਨਾ ਹੋਣ ਬਾਰੇ ਕੋਈ ਵੀ ਪੁੱਛਗਿੱਛ ਨਹੀਂ ਕੀਤੀ ਗਈ ਸੀ। ਕੋਈ ਵੀ ਅੰਦਰ ਜੋ ਹੈ ਦਾਖਲ ਹੋ ਗਿਆ। ਅਜਿਹੇ ਦੇ ਵਿੱਚ ਵੱਡੀ ਕੁਤਾਹੀ ਹੈਗੀ ਹੈ, ਇਸ ਕਰਕੇ ਇੱਕ ਸੁਰੱਖਿਆ ਮੁਲਾਜ਼ਮ ਨੂੰ ਮੁਅੱਤਲ ਕਰਕੇ ਉਸ ਦੇ ਖਿਲਾਫ ਜੋ ਹੈ ਵਿਭਾਗੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਵੱਡੀ ਅਣਗਹਿਲੀ ਜੋ ਕਿ ਪਟਿਆਲਾ ਦੇ ਵਿੱਚ ਵਾਪਰੀ ਹੈਗੀ, ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਸ਼ਖਸ ਜੋ ਹੈ ਅਦਾਲਤ ਦੇ ਵਿੱਚ ਵੜ ਜਾਂਦਾ, ਜਿਸ ਦੇ ਵੱਲੋਂ ਜੋ ਹੈ ਮੌਕੇ ਤੇ ਮਾਹੌਲ ਗਮਗੀਨ ਹੋ ਜਾਂਦਾ ਹੈ, ਕਿਉਂਕਿ ਕਿਰਪਾਨ ਜੋ ਹੈ ਲਹਿਰਾਉਣਾ ਉਸ ਦੇ ਵੱਲੋਂ ਸ਼ੁਰੂ ਕਰ ਦਿੱਤਾ ਜਾਂਦਾ ਹੈ, ਜੱਜ ਦੇ ਬਿਲਕੁਲ ਨੇੜੇ ਪਹੁੰਚ ਜਾਂਦਾ ਹੈ, ਜਿਸ ਤੋਂ ਬਾਅਦ ਇਹ ਪੂਰੀ ਹਰਕਤ ਜੋ ਹੈਗੀ ਆ ਹੋਈ ਹੈ। ਅਜਿਹੇ ਦੇ ਵਿੱਚ ਵਿਸਥਾਰਪੂਰਵਕ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਰਣਦੀਪ ਸਿੰਘ ਜੁੜ ਗਏ ਨੇ। ਉਹਨਾਂ ਤੋਂ ਜਾਣਕਾਰੀ ਲੈਂਦੇ ਆ ਇਸ ਮਾਮਲੇ ਦੇ ਵਿੱਚ ਕੀ ਕੁਝ ਉਹਨਾਂ ਕੋਲ ਜਾਣਕਾਰੀ ਹੈ ਤੇ ਕੀ ਕੁਝ ਅਪਡੇਟ ਹੈ। ਜੀ ਰਣਦੀਪ, ਕੀ ਕੁਝ ਮਾਮਲਾ ਹੈਗਾ ਤੇ ਹੁਣ ਤੱਕ ਕੋਈ ਅਪਡੇਟ ਹੈ ਇਸ ਮਾਮਲੇ ਦੇ ਵਿੱਚ?
ਜੀ ਬਿਲਕੁਲ ਕਵਿਤਾ, ਤੁਹਾਨੂੰ ਦੱਸ ਦਈਏ ਕਿ ਕੱਲ ਜਿਹੜਾ ਹੈਗਾ ਸਵੇਰ ਦੀ ਘਟਨਾ ਹੈਗੀ ਹੈ, ਜਿਹੜੀ ਪਟਿਆਲਾ ਜੁਡੀਸ਼ੀਅਲ ਕੋਰਟ ਹੈਗੀ ਹੈ, ਤਾਂ ਉੱਥੇ ਇੱਕ ਨਿਹੰਗ ਸਿੰਘ ਜਿਹੜਾ ਹੈਗਾ ਉਹ ਬਾਣੇ ਦੇ ਵਿੱਚ ਉੱਥੇ ਪਹੁੰਚਦਾ ਹੈ ਜਦੋਂ, ਤਾਂ ਨੀਚੇ ਜਿਹੜਾ ਹੈਗਾ ਚੈਕਿੰਗ ਹੁੰਦੀ ਹੁੰਦੀ ਹੈ, ਜਿਸ ਤਰੀਕੇ ਨੂੰ ਲੈ ਕੇ ਕੋਈ ਅਸਲਾ ਵਗੈਰਾ ਤਾਂ ਨਹੀਂ ਹੈ। ਤਾਂ ਜਦੋਂ ਉੱਥੇ ਪੰਜਾਬ ਪੁਲਿਸ ਦੇ ਅਧਿਕਾਰੀ ਦੇ ਵੱਲੋਂ ਰੋਕਿਆ ਜਾਂਦਾ ਕਵਿਤਾ, ਤਾਂ ਉਸ ਤੋਂ ਬਾਅਦ ਉਸ ਨਿਹੰਗ ਸਿੰਘ ਕੋਲ ਇੱਕ ਵੱਡੀ ਕਿਰਪਾਨ ਹੁੰਦੀ ਹੈ, ਇੱਕ ਸ੍ਰੀ ਸਾਹਿਬ ਜਿਹੜੀ ਉਹਨਾਂ ਦੇ ਕੋਲ ਪਾਈ ਹੁੰਦੀ ਹੈ।
ਜੀ।
ਤਾਂ ਜਦੋਂ ਪੰਜਾਬ ਪੁਲਿਸ ਦੇ ਅਧਿਕਾਰੀ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਇਹ ਜਿਹੜੀ ਵੱਡੀ ਕਿਰਪਾਨ ਹੈ ਇਹ ਉੱਪਰ ਲੈ ਕੇ ਨਹੀਂ ਜਾ ਸਕਦੇ, ਤਾਂ ਉਹ ਜਿਹੜੀ ਵੱਡੀ ਕਿਰਪਾਨ ਹੈ ਉੱਥੇ ਜਮ੍ਹਾਂ ਕਰਵਾ ਲਿੱਤੀ ਜਾਂਦੀ ਹੈ, ਪਰ ਉਹ ਨਿਹੰਗ ਸਿੰਘ ਨੂੰ ਜਿਹੜਾ ਜਾਣ ਦਿੱਤਾ ਜਾਂਦਾ ਹੈ।
ਹੂੰ ਹੂੰ
ਪਰ ਉਹ ਜਾ ਕੇ ਇੱਕ ਲੇਡੀ ਜਿਹੜੇ ਜੱਜ ਸੀਗੇ ਉਹਨਾਂ ਦੇ ਉੱਥੇ ਕਾਊਂਟਰ ਜਿਹੜਾ ਡੈਸਕ ਬਣਿਆ ਹੁੰਦਾ ਉਹਦੇ ਉੱਪਰ ਚੜ੍ਹ ਜਾਂਦਾ ਔਰ ਸ੍ਰੀ ਸਾਹਿਬ ਜਿਹੜੀ ਉਹ ਦਿਖਾਉਣ ਦੀ ਕੋਸ਼ਿਸ਼ ਕਰਦਾ।
ਜੀ।
ਤਾਂ ਉਸ ਤੋਂ ਬਾਅਦ ਜਦੋਂ ਜਿਹੜਾ ਉੱਥੇ ਦਾ ਸਟਾਫ ਹੁੰਦਾ ਉਹ ਹਰਕਤ ਦੇ ਵਿੱਚ ਹੁੰਦਾ, ਤਾਂ ਨਿਹੰਗ ਸਿੰਘ ਨੂੰ ਜਿਹੜਾ ਹੈਗਾ ਉਹ ਜੱਫਾ ਪਾ ਕੇ ਬਾਹਰ ਵੱਲ ਲੈ ਜਾਂਦੇ ਤੇ ਜਿਹੜੀ ਪੁਲਿਸ ਜਿਹੜੀ ਨੇੜੇ ਚੌਂਕੀ ਲੱਗਦੀ ਹੈ ਲਾਹੌਰੀ ਗੇਟ ਥਾਣਾ, ਤਾਂ ਉਹਨਾਂ ਨੂੰ ਬੁਲਾ ਲਿੱਤਾ ਜਾਂਦਾ। ਤਾਂ ਇਸ ਤੋਂ ਬਾਅਦ ਕਵਿਤਾ ਜਦੋਂ ਜਾਂਚ ਕੀਤੀ ਜਾਂਦੀ ਹੈ ਕਿ ਅਕਸਰ ਇਹ ਨਿਹੰਗ ਸਿੰਘ ਕੌਣ ਸੀਗਾ, ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਪਤਾ ਲੱਗਦਾ ਕਿ ਇਹ ਕੋਈ ਮੈਂਟਲੀ ਅਪਸੈਟ ਹੈਗਾ, ਥੋੜਾ ਬਹੁਤ ਡਿਪਰੈਸ਼ਨ ਦੇ ਵਿੱਚ ਹੈ, ਪਰ ਇਹ ਕੋਰਟ ਦੇ ਵਿੱਚ ਪਹੁੰਚ ਗਿਆ।
ਹੂੰ ਜੀ।
ਤਾਂ ਉਸ ਤੋਂ ਬਾਅਦ ਪਟਿਆਲਾ ਪੁਲਿਸ ਦੇ ਵੱਲੋਂ ਹਰਕਤ ਚ ਆਉਂਦੇ ਹੋਏ ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਦੇ ਵੱਲੋਂ ਕਾਰਵਾਈ ਕਰ ਦਿੱਤੀ ਜਾਂਦੀ ਹੈ ਕਿ ਜਿਹੜਾ ਥੱਲੇ ਜਿਸ ਨੇ ਚੈਕਿੰਗ ਕੀਤੀ, ਜਿਹੜਾ ਪੰਜਾਬ ਪੁਲਿਸ ਦਾ ਅਧਿਕਾਰੀ ਸੀਗਾ, ਤਾਂ ਉਸਨੇ ਇਸ ਨੂੰ ਚੈੱਕ ਕਿਉਂ ਨਹੀਂ ਕੀਤਾ ਹੈਗਾ ਕਿ ਇਸ ਦੀ ਕੋਈ ਤਰੀਕ ਸੀਗੀ ਕੋਰਟ ਦੇ ਵਿੱਚ ਜਾਂ ਨਹੀਂ ਸੀਗੀ, ਕਿਉਂ ਉਸ ਨੂੰ ਜਾਣ ਦਿੱਤਾ ਗਿਆ।
ਜੀ। ਹੂੰ
ਪਰ ਜਦੋਂ ਇਹਦਾ ਤੱਥਾਂ ਆਧਾਰ ਦੇ ਉੱਤੇ ਸਾਰਾ ਪਤਾ ਕਰਵਾਇਆ ਗਿਆ ਕਵਿਤਾ, ਤਾਂ ਇਹ ਇਸ ਦੀ ਉੱਪਰ ਕੋਈ ਵੀ ਜਿਹੜਾ ਹੈਗਾ ਮਾਣਯੋਗ ਅਦਾਲਤ ਦੇ ਵਿੱਚ ਇਸ ਦੀ ਕੋਈ ਪੇਸ਼ੀ ਨਹੀਂ ਸੀਗੀ, ਪਰ ਫਿਰ ਵੀ ਜਿਹੜਾ ਪੁਲਿਸ ਅਧਿਕਾਰੀ ਦੇ ਵੱਲੋਂ ਇਸ ਨੂੰ ਜਾਣ ਦਿੱਤਾ ਗਿਆ।
ਹੂੰ ਹੂੰ
ਤਾਂ ਫਿਲਹਾਲ ਜਿਹੜਾ ਹੈਗਾ ਇਸ ਦੇ ਉੱਤੇ ਕਵਿਤਾ ਮਾਮਲਾ ਜਿਹੜਾ ਹੈਗਾ ਉਹ 307 ਦਾ ਜਿਹੜਾ ਹੈਗਾ ਦਰਜ ਕਰ ਲਿੱਤਾ ਗਿਆ, ਪਰ ਬਾਕੀ ਜਿਹੜੀ ਹੈ ਡੂੰਘਾਈ ਦੇ ਨਾਲ ਪੁੱਛਗਿੱਛ ਜਾਰੀ ਹੈ।
ਜੀ, ਤਾਂ ਇਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਨੂੰ ਵੀ ਮੁਅੱਤਲ ਕੀਤਾ ਗਿਆ ਕਿਉਂਕਿ ਵੱਡੀ ਅਣਗਹਿਲੀ ਵਾਪਰੀ ਹੈ।
ਜੀ ਬਿਲਕੁਲ ਕਵਿਤਾ, ਜਿਸ ਤਰੀਕੇ ਦੇ ਨਾਲ ਜਦੋਂ ਉਹਨੂੰ ਵੈਰੀਫਾਈ ਕੀਤਾ ਗਿਆ ਕਿ ਇਹ ਨਿਹੰਗ ਸਿੰਘ ਉੱਪਰ ਕਿਵੇਂ ਪਹੁੰਚਿਆ, ਕਿਉਂਕਿ ਇਹਦੇ ਕੋਲ ਇੱਕ ਜਿਹੜੀ ਕਿਰਪਾਨ ਹੈ ਉਹ ਨੀਚੇ ਹੀ ਜਮ੍ਹਾਂ ਕਰਵਾ ਲਿੱਤੀ ਗਈ, ਤਾਂ ਉਸ ਤੋਂ ਬਾਅਦ ਜਿਹੜੀ ਸ੍ਰੀ ਸਾਹਿਬ ਪਾਈ ਗਈ ਸੀ, ਪਰ ਚਲੋ ਉਹਨੂੰ ਜਾਣ ਵੀ ਦਿੱਤਾ ਗਿਆ, ਪਰ ਉਸ ਤੋਂ ਪੁੱਛਗਿੱਛ ਜਿਹੜੀ ਹੈ ਉਹ ਕਿਉਂ ਨਹੀਂ ਕੀਤੀ ਗਈ?
ਹੂੰ ਹੂੰ
ਅਗਰ ਲੱਗ ਰਿਹਾ ਸੀਗਾ ਕਿ ਡਾਊਟਫੁਲ ਲੱਗ ਰਿਹਾ ਕਿ ਉਹ ਦਿਮਾਗੀ ਤੌਰ ਤੇ ਠੀਕ ਨਹੀਂ ਹੈ, ਤਾਂ ਪੁਲਿਸ ਅਧਿਕਾਰੀ ਦੇ ਵੱਲੋਂ ਉਸ ਨੂੰ ਕਿਉਂ ਜਾਣ ਦਿੱਤਾ ਗਿਆ ਉੱਪਰ, ਔਰ ਜਿਹੜੀ ਉਸ ਤੋਂ ਜਾਂਚ ਕਿਉਂ ਨਹੀਂ ਕੀਤੀ ਗਈ, ਉਹਦੀ ਪੇਸ਼ੀ ਹੈ ਜਾਂ ਨਹੀਂ ਹੈ?
ਹੂੰ ਹੂੰ ਹੂੰ
ਇਸ ਕਰਕੇ ਜਿਹੜਾ ਹੈਗਾ ਉਸ ਨੂੰ ਬਰਖਾਸਤ ਕਰ ਦਿੱਤਾ ਗਿਆ। ਪਰ ਦੂਸਰੇ ਪਾਸੇ ਕਵਿਤਾ, ਇਹ ਵੀ ਦੱਸਣਯੋਗ ਹੋਊਗਾ ਕਿ ਪਰਿਵਾਰ ਵਾਲਿਆਂ ਦਾ ਜਿਹੜਾ ਕਹਿਣਾ ਹੈਗਾ, ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਇਹ ਸਾਡਾ ਬੰਦਾ, ਜਾਣੀ ਕਿ ਉਹਦੇ ਬ੍ਰਦਰ ਦਾ ਕਹਿਣਾ ਕਿ ਸਾਡਾ ਭਰਾ ਹੈ ਜਿਹੜਾ ਇਹ ਦਿਮਾਗੀ ਤੌਰ ਤੇ ਪਰੇਸ਼ਾਨ ਹੈ।
ਜੀ।
ਤਾਂ ਪਹਿਲਾਂ ਵੀ ਇਹ ਪੁਲਿਸ ਥਾਣੇ ਦੇ ਵਿੱਚ ਇੱਕ ਵਾਰ ਜਿਹੜਾ ਹੈਗਾ ਉੱਥੇ ਲੈ ਗਏ ਸੀ ਇਸ ਨੂੰ ਫੜ ਕੇ, ਪਰ ਜਿਹੜਾ ਕੱਲ ਵਾਲੀ ਜਿਹੜੀ ਹਰਕਤ ਹੈ ਉਸ ਚੀਜ਼ ਦੀ ਹਾਲੇ ਜਾਂਚ ਪੜਤਾਲ ਚੱਲ ਰਹੀ ਹੈਗੀ ਹੈ।
ਜੀ, ਧੰਨਵਾਦ। ਇਹ ਸੀ ਸਾਡੇ ਨਾਲ ਸਾਡੇ ਸਹਿਯੋਗੀ ਰਣਦੀਪ ਸਿੰਘ, ਜਿਨ੍ਹਾਂ ਨੇ ਵਿਸਥਾਰਪੂਰਵਕ ਇਸ ਦੇ ਵਿੱਚ ਜਾਣਕਾਰੀ ਦਿੱਤੀ ਹੈਗੀ ਕੀ ਕੁਝ ਪੂਰਾ ਮਾਮਲਾ ਹੈਗਾ, ਕੀ ਕੁਝ ਕਾਰਵਾਈ ਜਿਹੜੀ ਹੈਗੀ ਕੀਤੀ ਜਾ ਰਹੀ ਹੈ। ਤਾਂ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਜ਼ਰੂਰ ਦਰਜ ਕੀਤਾ ਗਿਆ ਹੈਗਾ, ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਇਸ ਮੁਤਲਕ ਜੋ ਇਸ ਦੇ ਵਿੱਚ ਜੋ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਅਦਾਲਤ ਦੇ ਵਿੱਚ ਵੜਦਾ, ਉਸ ਦਾ ਜੋ ਭਰਾ ਹੈ ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ ਕਿ ਮੇਰਾ ਭਰਾ ਤਾਂ ਜੋ ਹੈ ਦਿਮਾਗੀ ਤੌਰ ਤੇ ਠੀਕ ਨਹੀਂ ਹੈ, ਉਸਦੀ ਦਵਾਈ ਜਿਹੜੀ ਹੈਗੀ ਚੱਲਦੀ ਪਈ ਹੈ, ਸਾਡੇ ਕੋਲ ਕਾਰਡ ਵੀ ਮੌਜੂਦ ਹੈ। ਤਾਂ ਡੀਐਸਪੀ ਸਿਟੀ 1 ਸਤਨਾਮ ਸਿੰਘ ਜਿਹੜੇ ਨੇ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈਗੀ ਆ ਕਿ 109, 132, 201 ਬੀਐਸ ਦੇ ਤਹਿਤ ਮਾਮਲਾ ਜਿਹੜਾ ਦਰਜ ਕੀਤਾ ਗਿਆ ਹੈਗਾ। ਅਜਿਹੇ ਦੇ ਵਿੱਚ ਬਣਦੀ ਕਾਰਵਾਈ ਜਿਹੜੀ ਹੈਗੀ ਜ਼ਰੂਰ ਕੀਤੀ ਜਾਵੇ, ਕਿਉਂਕਿ ਲਗਾਤਾਰ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਇਹ ਵੀ ਜੋ ਹੈ ਕਿਹਾ ਜਾ ਰਿਹਾ ਕਿ ਇਸ ਤਰੀਕੇ ਦੇ ਨਾਲ ਜਾਂਚ ਪੜਤਾਲ ਕੀਤੀ ਜਾਵੇਗੀ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਮੁੜ ਤੋਂ ਅਜਿਹੀ ਘਟਨਾ ਅਦਾਲਤ ਦੇ ਵਿੱਚ ਨਾ ਵਾਪਰੇ। ਤਾਂ ਡੀਐਸਪੀ ਸਿਟੀ 1 ਦੇ ਜਿਹੜੇ ਡੀਐਸਪੀ ਹੈਗੇ ਸਤਨਾਮ ਸਿੰਘ, ਉਹਨਾਂ ਦੇ ਵੱਲੋਂ ਜਿਹੜੀ ਤਮਾਮ ਜਾਣਕਾਰੀ ਵੀ ਦਿੱਤੀ ਗਈ ਹੈਗੀ ਕੀ ਕੁਝ ਪੂਰੇ ਮਾਮਲੇ ਦੇ ਵਿੱਚ ਤਫਤੀਸ਼ ਕੀਤੀ ਜਾ ਰਹੀ ਹੈ, ਕੀ ਕੁਝ ਖੁਲਾਸੇ ਹੋਏ ਨੇ ਤੇ ਕੀ ਕੁਝ ਕਾਰਵਾਈ ਕੀਤੀ ਜਾ ਰਹੀ ਹੈ, ਕੀ ਕੁਝ ਕਹਿਣਾ ਉਹਨਾਂ ਦਾ, ਤੁਸੀਂ ਵੀ ਸੁਣੋ।
ਕੱਲ ਇੱਕ ਨਿਹੰਗ ਬਾਣੇ 'ਚ ਵਿਅਕਤੀ ਸੀਗਾ, ਜਿਸ ਨਿਹੰਗ ਬਾਣੇ ਦਾ ਵਿਅਕਤੀ ਥੋੜ੍ਹਾ ਜਿਹਾ ਦਿਮਾਗੀ ਤੌਰ 'ਤੇ ਪਰੇਸ਼ਾਨ ਸੀਗਾ, ਜਿਹਨੂੰ ਜਿਹੜੇ ਸਿਕਿਉਰਿਟੀ 'ਤੇ ਤੈਨਾਤ ਥੱਲੇ ਡੋਰ ਫਰੇਮ ਮੈਟਲ ਡਿਟੈਕਟਰਾਂ 'ਤੇ ਮੁਲਾਜ਼ਮ ਸੀ, ਉਹਦੇ ਵੱਲੋਂ ਰੋਕਿਆ ਗਿਆ। ਉਹ ਰੋਕ ਕੇ ਉਹਦੀ ਤਲਾਸ਼ੀ ਕੀਤੀ ਗਈ। ਤਲਾਸ਼ੀ ਤੋਂ ਉਹਨੇ ਵੱਡੀ ਸ਼੍ਰੀ ਸਾਹਿਬ ਪਾਈ ਸੀ, ਵੱਡੀ ਸ਼੍ਰੀ ਸਾਹਿਬ ਤਾਂ ਉਹਨੇ ਇੱਥੇ ਲੁਹਾ ਲਈ, ਛੋਟੀ ਸ਼੍ਰੀ ਸਾਹਿਬ ਉਹਦੇ ਕੋਲੇ ਸੀ ਨਿਹੰਗ ਸਿੰਘ ਕੋਲੇ। ਉਹ ਮੁਲਾਜ਼ਮ ਨੇ ਇਹ ਗਲਤੀ ਕੀਤੀ ਜਾਂ ਇਹ ਅਣਗਹਿਲੀ ਹੈ ਮੁਲਾਜ਼ਮ ਦੀ ਵੀ ਉਹਨੇ ਇਹ ਵੈਰੀਫਾਈ ਨਹੀਂ ਕੀਤਾ ਵੀ ਉਹਦੀ ਮਾਣਯੋਗ ਅਦਾਲਤ 'ਚ ਤਰੀਕ ਪੇਸ਼ੀ ਹੈ ਵੀ ਜਾਂ ਕਿ ਨਹੀਂ। ਜੋ ਇਸ ਸਬੰਧ 'ਚ ਮੁਲਾਜ਼ਮ ਨੂੰ ਸਸਪੈਂਡ ਕੀਤਾ ਗਿਆ, ਉਹਦੀ ਡਿਪਾਰਟਮੈਂਟ ਇਨਕੁਆਇਰੀ ਖੋਲ੍ਹੀ ਗਈ ਹੈ। ਜਿਹੜਾ ਇਹ ਨਿਹੰਗ ਸਿੰਘ ਵਿਅਕਤੀ ਹੈ, ਇਹ ਦਿਮਾਗੀ ਪਰੇਸ਼ਾਨ ਹੋਣ ਕਰਕੇ ਜੋ ਪ੍ਰਾਈਮ ਅਫਸਾਈ ਇਹੀ ਲੱਗ ਰਿਹਾ, ਇਹ ਮਾਣਯੋਗ ਅਦਾਲਤ 'ਚ ਜੱਜ ਸਾਹਿਬ ਦੇ ਡਾਇਸ 'ਤੇ ਚੜ੍ਹ ਗਿਆ, ਜਿੱਥੋਂ ਉਸ ਨੂੰ ਉੱਥੋਂ ਕਾਬੂ ਕੀਤਾ ਗਿਆ। ਉਸ ਸੰਬੰਧ 'ਚ ਇਹਦੇ ਖਿਲਾਫ ਮੁਕੱਦਮਾ ਨੰਬਰ 8 ਹੈ 109 BNS ਤਹਿਤ ਕੱਲ੍ਹ ਦਰਜ ਕੀਤਾ ਗਿਆ, ਜਿਸ ਸੰਬੰਧ 'ਚ ਇਹਦੀ ਗ੍ਰਿਫਤਾਰੀ ਕੀਤੀ ਗਈ ਥਾਣਾ ਲਾਹੌਰੀ ਗੇਟ 'ਚ, ਜਿਹਨੂੰ ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਊਗਾ ਤੇ ਜਿਹੜਾ ਅਸਲ ਮੰਤਵ ਹੈ ਉਹਦਾ ਇਹ ਕਲੀਅਰ ਕੀਤਾ ਜਾਊਗਾ। ਪਰ ਹਾਲ ਦੀ ਘੜੀ ਜੋ ਲੱਗਦਾ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਹੈ। ਅੱਜ ਵੀ ਕੋਰਟ ਕੰਪਲੈਕਸ ਦੀ, ਮਾਣਯੋਗ ਕੋਰਟ ਕੰਪਲੈਕਸ ਦੀ ਸਿਕਿਉਰਿਟੀ ਦਾ ਰਿਵਿਊ SHO ਸਾਹਿਬ ਨਾਲ ਲੈ ਕੇ ਅੱਜ ਕੀਤਾ ਗਿਆ ਹੈ। ਮੁਲਾਜ਼ਮਾਂ ਨੂੰ ਬਣਦੀਆਂ ਹਦਾਇਤਾਂ ਜਾਰੀ ਕੀਤੀਆਂ। ਕੱਲ੍ਹ ਮਾਣਯੋਗ SP city ਸਾਹਿਬ ਤੇ ਮਾਣਯੋਗ SSP ਸਾਹਿਬ ਵੱਲੋਂ ਵੀ ਕੱਲ੍ਹ ਕੋਰਟ ਸਿਕਿਉਰਿਟੀ ਦਾ।